ਇਹ ਖੂਬਸੂਰਤ ਤਸਵੀਰਾਂ ਨੇ ਪੰਜਾਬ ਦੇ ਖੇਤਾਂ ਦੀਆਂ, ਜਿੱਥੇ ਕਿਸਾਨਾਂ ਦੀ ਸੋਨੇ ਵਰਗੀ ਕਣਕ ਦੀ ਫਸਲ ਪੱਕ ਕੇ ਤਿਆਰ ਹੈ। ਇਸ ਮੌਕੇ ਕਿਸਾਨਾਂ ਨੇ ਕੁੜਤੇ ਚਾਦਰੇ ਪਹਿਨ ਕੇ ਖੇਤਾਂ ਵਿੱਚ ਖੂਬ ਭੰਗੜਾ ਪਾਇਆ ਤੇ ਢੋਲ ਦੀ ਤਾਲ ਤੇ ਬੋਲੀਆਂ ਪਾਈਆਂ। ਇਸ ਮੌਕੇ ਤੇ ਹੀ ਝੋਨੇ ਅਤੇ ਕਣਕ ਦੀਆਂ ਵਧੇਰੇ ਝਾੜ ਦੇਣ ਵਾਲੀਆਂ ਕਿਸਮਾਂ ਦੇਣ ਵਾਲੀ ਪੰਜਾਬ ਦੀ ਮਸ਼ਹੂਰ ਕੰਪਨੀ ਪੰਜਾਬ ਸੀਡ ਕੰਪਨੀ ਗਿੱਦੜਬਾਹਾ ਵੱਲੋਂ ਆਪਣੇ ਖੋਜ ਅਤੇ ਵਿਕਾਸ ਕੇਂਦਰ ਵਿਖੇ ਕਿਸਾਨ ਮੇਲਾ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਇਸ ਮੇਲੇ ਵਿੱਚ ਸ਼ਮੂਲੀਅਤ ਕੀਤੀ। ਇਸ ਦੌਰਾਨ ਕੰਪਨੀ ਵੱਲੋਂ ਕਣਕ ਬੀਜ ਦੀਆਂ ਛੇ ਸੌ ਬਾਨਵੇਂ ਕਿਸਮਾਂ ਦੇ ਟਰਾਇਲ ਵੇਖ ਕਿਸਾਨ ਕਾਫੀ ਉਤਸ਼ਾਹਤ ਨਜ਼ਰ ਆਏ। ਮੇਲੇ ਵਿੱਚ ਪਹੁੰਚੇ ਕਿਸਾਨਾਂ ਤੇ ਵੱਖ-ਵੱਖ ਸ਼ਖਸੀਅਤਾਂ ਦਾ ਕੰਪਨੀ ਦੇ ਫਾਊਂਡਰ ਸ਼੍ਰੀ ਅਸ਼ੋਕ ਗਰਗ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਦੌਰਾਨ ਪਹੁੰਚੇ ਕਿਸਾਨਾਂ ਨੇ ਕੀ ਕਿਹਾ, ਆਓ ਵੇਖਦੇ ਹਾਂ ਵਿਸ਼ੇਸ਼ ਰਿਪੋਰਟ। Punjab seed company Gidderbaha ਵੱਲੋਂ ਕਿਸਾਨ ਗੋਸ਼ਟੀ ਦਿਹਾੜਾ ਖੋਜ ਤੇ ਵਿਕਾਸ ਕੇਂਦਰ ਹੈ Punjab seed science technology private limited Gidderbaha ਵੱਲੋਂ ਇੱਥੇ ਕਿਸਾਨ ਵੀ ਪਹੁੰਚੇ ਨੇ, ਵੱਡੀ ਗਿਣਤੀ 'ਚ ਕਿਸਾਨ ਆਏ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ, ਕਿੱਥੋਂ ਆਏ ਤੁਸੀਂ?
ਪਿਉਰੀ ਤੋਂ ਆਇਆ ਜੀ, ਰਘਵੀਰ ਸਿੰਘ ਹੈ ਮੇਰਾ ਨਾਮ।
ਠੀਕ ਹੈ। ਇੱਥੇ ਕਣਕ ਦੀਆਂ ਜਿਵੇਂ ਛੇ ਸੌ ਬਾਨਵੇਂ ਵੈਰਾਈਟੀ ਕਿਸਮਾਂ ਨੇ ਜਿਨ੍ਹਾਂ ਦਾ ਇੱਥੇ ਤਜਰਬਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ? ਤੁਸੀਂ ਵੇਖਣ ਆਏ ਹੋ, ਕੀ ਲੱਗਿਆ ਤੁਹਾਨੂੰ?
ਵੇਖਣੀ ਆਏ ਆ, ਉਸ ਦਾ ਪਤਾ ਲੈਣੀ ਆਏ ਵੀ ਕਿਵੇਂ ਹੈ, ਕਿਵੇਂ ਕਣਕ ਹੈ, ਕਿਵੇਂ ਝਾੜ ਹੈ, ਕੀ ਕੀ ਵੇਖਣ ਚ ਲੱਗਦੀ ਹੈ।
ਠੀਕ ਹੈ, ਠੀਕ ਹੈ। ਤੁਹਾਨੂੰ ਕਿੱਦਾਂ ਲੱਗਿਆ ਜਿਹੜਾ ਉਹਨਾਂ ਦਾ ਜਿਹੜਾ ਜਿੱਥੇ ਟੈਸਟ ਕਰ ਰਹੇ ਨੇ, ਤੁਹਾਨੂੰ ਕਿੱਦਾਂ ਦਾ ਲੱਗਿਆ ਕੰਮ?
ਸਾਨੂੰ ਤਾਂ ਵਧੀਆ ਲੱਗਿਆ ਕਰਾ ਕਰ ਵੀ ਇੰਨਾ ਜਦ ਮੱਥਾ ਮਾਰਦੇ ਆ, ਲੈਣਾ ਸਾਰਾ ਕਰਦੇ ਆ ਨਾ ਮੰਨਦੇ ਆ।
ਠੀਕ, ਹਾਂ, ਠੀਕ ਹੈ।
ਹਾਂ।
ਅੱਛਾ, ਤੇ ਬਾਈ ਜੀ, ਜਿਵੇਂ ਇਹਨਾਂ ਦੇ ਇੰਨੇ ਜ਼ਿਆਦੀਆਂ ਕਿਸਮਾਂ ਨੂੰ ਇੱਥੇ ਤਜਰਬਾ ਕਰ ਰਹੇ ਨੇ, ਪਹਿਲਾਂ ਵੀ ਤੁਹਾਡਾ ਕਦੀ ਵਾਹ ਪਿਆ ਇਸ ਤਰ੍ਹਾਂ ਵੇਖਣ ਦੇ ਵਿੱਚ ਕਿ ਇੰਨੇ ਇੰਨੇ ਫਰਕ ਦੇ ਉੱਪਰ ਇੰਨੀਆਂ ਜ਼ਿਆਦਾ ਛੇ ਸੌ ਬਾਨਵੇਂ ਲਗਭਗ ਵੈਰਾਈਟੀਆਂ ਜਿਹੜੀਆਂ ਬਿਜਾਈ ਹੋਈ ਹੋਵੇ?
ਇਹ ਪਹਿਲੀ ਵਾਰ ਦੇਖਿਆ ਜੀ, ਪਹਿਲੀ ਵਾਰ ਦੇਖਿਆ ਜੀ।
ਪਹਿਲੀ ਵਾਰ ਦੇਖ।
ਹਾਂ, ਉਹ ਬਾਕੀ ਸੋਹਣਾ, ਵੈਰਾਈਟੀਆਂ ਸੋਹਣੀਆਂ ਅਤੇ ਸਹੀ ਗੌਰ ਨਾਲ ਲੱਗੀਆਂ ਹੋਈਆਂ।
ਠੀਕ ਹੈ। ਹਾਂ ਜੀ।
ਹਾਂਜੀ,
ਤੇ ਜਿਹੜੇ ਗੱਲ ਕੀਤੀ ਜਾਵੇ ਇਹਨਾਂ ਦੀ ਪੰਜਾਬ ਸੀਡ ਕੰਪਨੀ ਵਾਲਿਆਂ ਦੀ, ਇਹਨਾਂ ਦੇ ਵੱਖ-ਵੱਖ ਤਰ੍ਹਾਂ ਦੇ ਇਹ ਕੰਪਨੀ ਬੀਜ ਆਪਣੀ ਵਿਕਰੀ ਕਰਦੀ, ਚਾਹੇ ਉਹ ਝੋਨਾ ਹਾਈਬ੍ਰਿਡ ਹੋਵੇ ਜਾਂ ਝੋਨੇ ਦੇ ਆਮ ਬੀਜ ਨੇ ਜਾਂ ਕਣਕ ਦੇ ਬੀਜ ਨੇ, ਨਰਮਾ ਵਗੈਰਾ, ਮੂੰਗੀ ਤੇ ਮੱਕੀ ਵਗੈਰਾ ਦੇ, ਬਾਜਰੇ ਦੇ ਬੀਜ, ਜਵਾਰ ਦੇ ਬੀਜ ਇਹਨਾਂ ਦੇ ਕਾਫੀ ਜ਼ਿਆਦਾ ਆਉਂਦੇ ਨੇ, ਕਾਫੀ ਨਾਮ ਹੈ। ਤੁਹਾਨੂੰ ਕਿਸ ਤਰ੍ਹਾਂ ਦਾ ਇਹਨਾਂ ਦਾ ਇਹ ਫਰਮ ਕਿਸ ਤਰ੍ਹਾਂ ਦੀ ਲੱਗਦੀ ਤੁਹਾਨੂੰ? ਤੁਹਾਡਾ ਤੁਹਾਡਾ ਤਜਰਬਾ ਕੀ ਇਹਨਾਂ ਬਾਰੇ?
ਇਹ ਫਾਰਮ ਫਾਰਮ ਬਹੁਤ ਚੰਗੀ ਹੈ ਜੀ। ਇਹਨਾਂ ਦੇ ਝੋਨੇ ਦੇ ਬੀਜ ਵੀ ਕਈ ਚੰਗੇ ਕੱਢੇ ਸੀ ਇਹਨਾਂ ਨੇ, ਬਹੁਤ ਚੰਗਾ ਝਾੜ ਦਿੱਤਾ ਜੀ ਉਹਨਾਂ ਨੇ, ਬਹੁਤ ਵਧੀਆ ਬੀਜ ਹੈ ਜੀ।
ਜੀ ਜੀ ਜੀ
ਕਣਕ ਦੇ ਵੀ ਬਹੁਤ ਚੰਗੇ ਬੀਜ ਹੈ ਜੀ ਇਹਨਾਂ ਦੇ, ਕਾਫੀ ਕਿਸਾਨ ਜੁੜੇ ਹੋਏ ਇਹਨਾਂ ਨਾਲ। ਹਾਂਜੀ ਹਾਂਜੀ।
ਜੀ ਜੀ ਜੀ। ਸੋ ਕਿਸਾਨ ਵੀਰੋ, ਕਿਉਂਕਿ ਫਿਲਹਾਲ ਇਹ ਟਰਾਇਲ ਤੇ ਨੇ ਜਿੰਨੇ ਵੀ, ਉਹ ਪਿੱਛੇ ਸੜਕ ਹੈ ਤੇ ਇੱਧਰ ਦੂਰ ਤੱਕ ਨਿਗਾਹ ਮਾਰੀ, ਇੱਥੇ ਸਾਰੇ ਜਿੰਨੇ ਛੇ ਸੌ ਬਾਨਵੇਂ ਇਹਨਾਂ ਦੇ ਟਰਾਇਲ ਨੇ, ਤਜਰਬੇ ਕੀਤੇ ਜਾ ਰਹੇ ਨੇ। ਉਸ ਤੋਂ ਬਾਅਦ 'ਚ ਅਸਲ ਪ੍ਰੀਖਣ ਸ਼ੁਰੂ ਹੋਏਗਾ ਇਹਨਾਂ ਦਾ ਪ੍ਰਯੋਗਸ਼ਾਲਾ 'ਚ, ਫੇਰ ਜਾ ਕੇ ਕਿਤੇ ਬੜੀ ਮਿਹਨਤ ਮੁਸ਼ੱਕਤ ਤੋਂ ਬਾਅਦ ਕਿਸਾਨਾਂ ਨੂੰ ਇੱਕ ਵਧੀਆ ਸੁਧਰੇ ਸਿਹਤਮੰਦ ਬੀਜ ਹਾਸਲ ਹੋਣਗੇ, ਬਿਮਾਰੀਆਂ ਘੱਟ ਪੈਣਗੀਆਂ। ਨਵਾਂ ਬੀਜ ਹੁੰਦਾ ਹੈ ਕਹਿੰਦੇ ਸਫਲਤਾ ਦੀ ਕੁੰਜੀ। ਜਿਹੜੇ ਕਿਸਾਨ ਨੇ ਵਧੀਆ ਸੁਧਰਿਆ ਬੀਜ ਲੈ ਲਿਆ, ਰੱਖ ਲਿਆ ਆਪਣੇ ਕੋਲੇ, ਉਹਦੇ ਕੋਲੇ ਹਾਸਲ ਹੋ ਗਿਆ ਜਿਸ ਨੂੰ ਵਧੀਆ ਬੀਜ, ਤਾਂ ਸਮਝ ਲਓ ਖੇਤੀ ਦਾ ਅੱਧਾ ਕੰਮ ਨਿਬੜ ਜਾਂਦਾ ਹੈ।
ਮੇਲੇ ਵਿਸਾਖੀ ਦੇ ਦੋ ਮੁਟਿਆਰਾਂ ਚੱਲੀਆਂ ਮੇਲੇ ਵਿਸਾਖੀ ਦੇ, ਦੋ ਮੁਟਿਆਰਾਂ ਚੱਲੀਆਂ ਵੀ ਮੇਲੇ ਵਿਸਾਖੀ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਵਿਸਾਖੀ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਵਿਸਾਖੀ ਦੇ, ਦੋ ਮੁਟਿਆਰਾਂ ਚੱਲੀਆਂ ਵੀ ਮੇਲੇ ਵਿਸਾਖੀ ਦੇ, ਦੋ ਮੁਟਿਆਰਾਂ ਦੋ ਮੁਟਿਆਰਾਂ ਚੱਲੀਆਂ ਮੇਲੇ ਵਿਸਾਖੀ ਦੇ। ਸਾਡੇ ਪਿੰਡ ਦਾ ਮਹਿੰਦਰ ਮਿਸਤਰੀ ਸੀਗਾ, ਲਿਖਿਆ ਪੜਿਆ ਬਾਹਰੋਂ ਲਿਆ ਕੇ ਟਾਣਾ ਤੂਤ ਦਾ ਮੂਹਰੇ ਉਸਦੇ, ਹਾਂ ਮੂਹਰੇ ਉਸਦੇ ਧਰਿਆ, ਲੈ ਬੁੜਿਆ ਮੈਨੂੰ ਕਿੱਲਾ ਬਣਾ ਦੇ, ਮੁਖ ਸੇ ਬੋਲ ਸੀ ਕਰਿਆ, ਆਰੀ ਨਾਲ ਉਹਨੇ ਲਾ ਲਏ ਮੋਛੇ, ਬਈ ਤੇ ਮਾਰ ਕੇ ਕੜਿਆ ਸੈਣੀ ਨਾਲ, ਫਿਰ ਬਟਲੀ ਪੱਤਰੀ ਥੌੜਾ ਮਾਰ ਕੇ ਜਰਿਆ, ਸਾਨੂੰ ਕਹਿੰਦਾ ਲੈ ਜਾਓ ਭਾਈ ਉਹ ਤੁਹਾਡਾ ਕਾਰਜ ਸਰਿਆ। ਚੰਦ ਮੁੰਡੇ ਨੇ ਲਿਆ ਕੇ ਕਿੱਲਾ ਫਿਰ ਮੰਜੇ ਉੱਤੇ ਹਾਂ ਧਰਿਆ, ਕਿੱਲਾ ਭੱਜ ਨਿਕਲਿਆ, ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ, ਨੌ ਜਣੇ ਫੜਿਆ, ਕਿੱਲਾ ਭੱਜ ਨਿਕਲਿਆ, ਨੌ ਜਣਿਆਂ ਨੇ ਫੜਿਆ ਵੀ ਕਿੱਲਾ ਭੱਜ ਨਿਕਲਿਆ, ਨੌ ਜਣਿਆਂ ਨੇ ਫੜਿਆ, ਕਿੱਲਾ ਭੱਜ ਨਿਕਲਿਆ। ਆਹੋ ਮੈਂ ਜਾਣਦੇ ਹੈ ਹੈ ਹੋ ਤੇਰੇ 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 ਹੁਣ ਮੈਂ ਕਿਰਲੇ ਦੇ ਤੁਹਾਨੂੰ ਕੀ ਉਹ ਸੁਣਾ ਦਿਆਂ। ਹੋ ਜਾ ਵੜ ਕੇ ਸਾਧੂ ਦੇ ਡੇਰੇ, ਇਕੱਠੇ ਹੋ ਕੇ ਮੁੰਡਿਆਂ ਨੇ ਹੁਣ ਪਾਲੇ ਚ ਫੇਰਿਓ, ਆ ਘੇਰੇ ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਬਾਂਹ ਤੇ ਲੱਗੀ ਸੱਟ ਮੇਰੇ, ਕਿੱਲਾ ਫੜਦੇ ਤੇ ਆਹੋ ਮੈਂ ਜਾਣਦੇ ਹੈ।
ਮਤਲਬ ਆਹ ਤਿਉਹਾਰ ਦੇ ਵੇਲੇ ਤਾਂ ਜੀ ਸਾਡੀ ਖੁਸ਼ੀ ਦੂਣ ਛੁਆਏ ਹੋ ਜਾਂਦੀ ਹੈਗੀ, ਕਿਉਂਕਿ ਫਸਲਾਂ ਪੱਕ ਚੁੱਕੀਆਂ ਨੇ ਜੀ ਸਾਡੀਆਂ ਖੇਤਾਂ ਦੇ ਵਿੱਚ ਅਤੇ ਤਿਉਹਾਰ ਆ ਰਹੇ ਨੇ। ਅਸੀਂ ਬੱਚਿਆਂ ਦੀਆਂ ਫੀਸਾਂ ਭਰਾਂਗੇ ਜੀ, ਇੰਜੋਏ ਕਰਾਂਗੇ ਇਸ ਮੌਕੇ ਦੇ ਵਿੱਚ। ਅਤੇ ਜਦੋਂ ਅਸੀਂ ਫਸਲਾਂ ਕੱਟਦੇ ਹਾਂ ਜੀ, ਅਸੀਂ ਇੱਕ ਦੂਜੇ ਦੇ ਵੱਲ ਉਹੀ ਦੇਖ ਕੇ ਸ਼ਰਮਾ ਜਾਂਦੇ ਹੈਗੇ ਜਾਂ ਸਮਾਈਲਾਂ ਫੇਸ ਕਰਦੇ ਹੈਗੇ। ਕਿਉਂ ਸਾਨੂੰ ਐਂ ਹੁੰਦਾ ਜੀ ਪੈਸੇ ਆਉਣ ਵਾਲੇ ਨੇ। ਅੱਜ ਕੱਲ੍ਹ ਮਹਿੰਗਾਈ ਦੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਜੀ ਪੈਸੇ ਦੇ ਬਿਨਾਂ ਕੁਝ ਵੀ ਹੈ ਨਹੀਂ ਗਾ, ਅਤੇ ਜਦ ਇਹ ਦਿਨ ਹੁੰਦੇ ਨੇ ਤਾਂ ਸਾਨੂੰ ਐਂ ਹੁੰਦਾ ਵੀ ਸਾਡੀ ਮੁੱਠੀ ਦੇ ਵਿੱਚ ਪੈਸੇ ਆ ਗਏ। ਬਾਕੀ ਦੇਣ ਵਾਲਾ ਵਾਹਿਗੁਰੂ ਹੈ ਜੀ, ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਫਸਲਾਂ ਬਹੁਤ ਵਧੀਆ ਰਹਿਣ ਅਤੇ ਵਿਸਾਖੀ ਦਾ ਤਿਉਹਾਰ ਅਸੀਂ ਧੂਮ ਧਾਮ ਦੇ ਨਾਲ ਮਨਾਈਏ ਜੀ।
ਮੇਨ ਜਿਹੜਾ ਕਿਸਾਨ ਆ, ਉਹ ਖੇਤੀ 'ਤੇ ਨਿਰਭਰ ਆ। ਸਾਡੇ ਦੇਸ਼ 'ਚ ਕਣਕ ਅਤੇ ਚੌਲ ਹੁੰਦੇ ਆ। ਹੁਣ ਵਿਸਾਖੀ ਦਾ ਤਿਉਹਾਰ ਆ ਅਤੇ ਕਣਕ ਦੀ ਜਿਹੜੀ ਵਾਢੀ ਆ, ਉਹ ਸਟਾਰਟ ਹੋਣ ਜਾ ਰਹੀ ਆ। ਜਿਹੜੇ ਆਪਣੇ ਕਿਸਾਨ ਆਉਂਦੇ ਆ, ਰੱਬ ਦਾ ਨਾਂ ਲੈ ਕੇ ਵਿਸਾਖੀ ਦੇ ਤਿਉਹਾਰ 'ਤੇ ਵਾਢੀ ਕਰਦੇ ਆ, ਦਾਤੀ ਧਰਦੇ ਆ ਅਤੇ ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੁੰਦੀ ਆ। ਪੈਸੇ ਵੀ ਆਉਣੇ ਆ ਅਤੇ ਜ਼ਿੰਦਗੀ ਜਿਉਣ ਦਾ ਸਵਾਦ ਵੀ ਆਉਣਾ।
ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰੀ ਸੀ। ਉਹਦੇ ਵਿੱਚ ਸਿੱਖ ਇਤਿਹਾਸ ਦੇ ਵਿੱਚ ਇਹਦੀ ਬਹੁਤ ਮਹੱਤਤਾ ਵਾ। ਅਤੇ ਦੂਸਰੀ ਜੱਟਾਂ ਦੀ ਫਸਲ ਤਿਆਰ ਹੋ ਚੁੱਕੀ ਆ ਅਤੇ ਵਿਸਾਖੀ ਵਾਲੇ ਦਿਨ ਉਹ ਇਹਦੀ ਵਾਢੀ ਕਰਦੇ ਆ, ਉੱਦਣ ਦਾਤੀ ਧਰਦੇ ਆ ਅਤੇ ਉਹਦੇ ਵਿੱਚ ਢੋਲ ਨਗਾਰੇ ਨਾਲ ਖੁਸ਼ੀਆਂ ਮਨਾਉਂਦੇ ਆ ਵੀਰੇ।
ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਵਿਰਕ, ਨਾਭਾ। ਧੰਨਵਾਦ।